ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਵਾਸਤੇ ਲੈ ਕੇ ਆਇਆ ਜੀ। ਅਜਬ ਗਜਬ ਇੱਕ ਖਬਰ ਹੈ ਜੀ ਪੰਜਾਬੀ ਖਬਰਨਾਮਾ ਦੇ ਵਿੱਚ। ਸੋ ਕਹਿੰਦੇ ਜੀ ਬੱਚੇ ਮਨ ਕੇ ਸੱਚੇ। ਸੋ ਬੱਚੇ ਜਦੋਂ ਆਪਣੀ ਆਈ ਦੇ ਉੱਪਰ ਆ ਜਾਂਦੇ ਤਾਂ ਬੜਾ ਕੁਛ ਕਰ ਦਿੰਦੇ ਨੇ। ਬੇਸ਼ੱਕ ਉਹ ਬੱਚੇ ਵਿਦੇਸ਼ੀ ਹੋਣ, ਬੇਸ਼ੱਕ ਉਹ ਬੱਚੇ ਦੇਸੀ ਹੋਣ, ਕਿਸੇ ਵੀ ਮੁਲਕ ਦੇ ਬੱਚੇ ਹੋਣ, ਜਦੋਂ ਆਪਣੀ ਆਈ ਤੇ ਆ ਜਾਣ ਤਾਂ ਬੜਾ ਕੁਛ ਕਰ ਜਾਂਦੇ ਨੇ। ਸੋ ਇਦਾਂ ਦੀ ਉਹ ਖਬਰ ਨਿਕਲ ਕੇ ਆ ਰਹੀ ਜੀ। ਲੰਡਨ ਲੈ ਚੱਲਦੇ ਆ ਤੁਹਾਨੂੰ। ਲੰਡਨ ਦੇ ਵਿੱਚ ਇੱਕ ਬੱਚਾ ਜੀ, ਉਸ ਬੱਚੇ ਦਾ ਇੱਕ ਕਾਰਨਾਮਾ ਸਾਹਮਣੇ ਨਿਕਲ ਕੇ ਆਇਆ। ਬ੍ਰਿਟਨ ਦੇ ਵਿੱਚ ਜਿਹੜਾ ਕਿ ਟੇਮਵਰਥ ਦਾ ਰਹਿਣ ਵਾਲਾ ਜੀ, ਇਹ ਅੱਠ ਸਾਲ ਦਾ ਬੱਚਾ, ਅੱਠ ਸਾਲ ਦਾ ਬੱਚਾ ਜੀ, ਤੇ ਇਸ ਬੱਚੇ ਦਾ ਨਾਮ ਹੈ ਜੀ ਜੇਮਸ ਯਾਟ। ਅੱਜ ਕੱਲ੍ਹ ਬੜਾ ਸੁਰਖੀਆਂ ਦੇ ਵਿੱਚ ਹੈ। ਆਖਿਰ ਕੀ ਕੀਤਾ ਇਸ ਬੱਚੇ ਨੇ? ਇੱਕ ਬੜੀ ਐਕਸਾਈਟਮੈਂਟ ਬਣੀ ਹੋਈ ਹੈ ਇਸ ਬੱਚੇ ਨੂੰ ਲੈ ਕੇ। ਹਰੇਕ ਬੰਦਾ ਇਸ ਨਿਊਜ਼ ਨੂੰ ਪੜ੍ਹ ਰਿਹਾ, ਦੇਖ ਰਿਹਾ, ਸੁਣ ਰਿਹਾ, ਦੇਖ ਰਿਹਾ ਕਿ ਆਖਿਰ ਇਸ ਬੱਚੇ ਨੇ ਕੀ ਕੀਤਾ। ਸੋ ਇਸ ਬੱਚੇ ਦੀ ਜੇਕਰ ਗੱਲ ਕਰੀਏ, ਅੱਜ ਕੱਲ੍ਹ ਉਹ ਇਸ ਕਰਕੇ ਸੁਰਖੀਆਂ ਦੇ ਵਿੱਚ ਹੈ ਕਿਉਂਕਿ ਉਹਨੇ ਆਪਣੇ ਇੱਕ ਇਦਾਂ ਦਾ ਕਾਰੋਬਾਰ ਸ਼ੁਰੂ ਕਰ ਲਿੱਤਾ। ਵਪਾਰਕ ਯੋਜਨਾ ਦੇ ਦਮ ਤੇ ਉਸਨੇ ਗਿਆਰਾਂ ਲੱਖ ਰੁਪਏ ਜਿਹੜੀ ਕਿ ਸਾਲਾਨਾ ਕਮਾਈ ਹੈ ਉਹ ਕਰਨ ਜਾ ਰਿਹਾ ਜੀ। ਸੋ ਗਿਆਰਾਂ ਲੱਖ ਰੁਪਏ ਸਾਲਾਨਾ ਜਿਹੜਾ ਕਿ ਕਮਾਈ, ਅੱਠ ਸਾਲ ਦਾ ਬੱਚਾ। ਸੋ ਅੱਠ ਸਾਲ ਦਾ ਬੱਚਾ ਜੀ, ਇੱਕ ਵੱਡਾ ਇਹ ਇੱਕ ਨਿਊਜ਼ ਹੈ ਜੀ, ਇੱਕ ਵੱਡੀ ਇੱਕ ਚੌਂਕਾਉਣ ਵਾਲੀ ਖਬਰ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕੰਮ ਨੂੰ ਕੰਮ ਨਹੀਂ ਸਮਝਦੇ ਤੇ ਹਮੇਸ਼ਾ ਹੀ ਬਹਾਨੇਬਾਜ਼ੀ ਕਰਦੇ ਨੇ। ਸੋ ਇਸ ਬੱਚੇ ਦੀ ਜੇਕਰ ਗੱਲ ਕਰੀਏ ਤਾਂ ਜੂਨੀਅਰ ਜੇਮਸ ਨੇ ਆਪਣੀ ਮਾਂ ਨਾਲ ਮਿਲ ਕੇ ਆਂਡੇ ਵੇਚਣ ਦਾ ਜਿਹੜਾ ਕਿ ਕੰਮ ਸ਼ੁਰੂ ਕੀਤਾ ਤੇ ਇਸ ਸਰਵਿਸ ਦਾ ਨਾਮ ਉਹਨਾਂ ਨੇ ਰੱਖਿਆ ਜੀ Mister Free Range Eggs Delivery Service. ਇਸ ਨਾਂ ਤੇ ਉਹਨਾਂ ਨੇ ਆਪਣੀ ਇੱਕ ਫਰਮ ਨੂੰ ਸ਼ੁਰੂ ਕੀਤਾ ਜੀ ਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਕਿ ਇਹਨਾਂ ਨੂੰ ਮਿਲ ਰਿਹਾ। ਤੇ ਤੁਹਾਨੂੰ ਦਈਏ ਜੇਮਸ ਨੇ ਜੀ ਇੱਕ ਵਪਾਰੀ ਨੂੰ ਸਫਲਤਾ, ਉਸ ਵਪਾਰੀ ਦੀ ਸਫਲਤਾ ਨੂੰ ਦੇਖ ਕੇ ਉਹਦੇ ਮਨ ਵਿੱਚ ਆਇਆ ਕਿ ਉਹ ਵੀ ਇੱਕ ਵਧੀਆ ਵਪਾਰੀ ਬਣ ਸਕਦਾ ਹੈ ਤੇ ਅੱਠ ਸਾਲ ਦੇ ਬੱਚੇ ਨੇ ਆਪਣੇ ਮਨ ਵਿੱਚ ਧਾਰ ਲਿਆ ਕਿ ਉਹ ਕੁਛ ਨਾ ਕੁਛ ਕਰਕੇ ਵਿਖਾਵੇਗਾ। ਤੇ ਆਰਥਿਕ ਮਦਦ ਤੋਂ ਬਗੈਰ ਆਰਥਿਕ ਮਦਦ ਤੋਂ ਬਗੈਰ ਉਸਨੇ ਜਿਹੜਾ ਕਿ ਉਹਦਾ ਮਾਰਗਦਰਸ਼ਨ, ਜੇਮਸ ਨੇ ਖੁਦ ਹੀ ਆਪਣੇ ਵਪਾਰ ਨੂੰ ਵਧਾਉਣ ਲਈ ਕੰਮ ਸ਼ੁਰੂ ਕੀਤਾ, ਆਪਣਾ ਵਪਾਰ ਉਸਨੇ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਜੇਮਸ ਦੀ ਜਿਹੜੀ ਮਾਤਾ ਹੈ, ਉਹਦੀ ਮਾਂ ਹੈ, ਉਸ ਨੇ ਜੇਮਸ ਦਾ ਸਾਥ ਦਿੱਤਾ ਜੀ ਤੇ ਮਿਲ ਕੇ ਇੱਕ ਔਰ ਇੱਕ ਗਿਆਰਾਂ ਹੋ ਗਏ ਜੀ। ਸੋ ਜੇਮਸ ਦੀ ਮਾਂ ਨੇ ਉਹਦਾ ਸਾਥ ਪੂਰਾ ਦਿੱਤਾ ਜੀ ਤੇ ਪਿਓ ਪੁੱਤ ਇਕੱਠੇ ਹੁਣ ਥੋਕ ਦੇ ਵਿੱਚ ਕਿਸਾਨਾਂ ਦੇ ਫਾਰਮਾਂ ਤੋਂ ਉਹ ਜਾ ਕੇ ਆਂਡੇ ਖਰੀਦਦੇ ਨੇ। ਆਂਡੇ ਖਰੀਦ ਕੇ ਲਿਆ ਕੇ ਫਿਰ ਉਹਨਾਂ ਨੂੰ ਪੈਕ ਕਰਦੇ ਨੇ। ਪੈਕ ਕਰਕੇ ਫਿਰ ਉਹਨਾਂ ਜਿਹੜੇ ਗ੍ਰਾਹਕ ਨੇ, ਪੈਂਤੀ ਗ੍ਰਾਹਕ, ਉਹਨਾਂ ਗ੍ਰਾਹਕਾਂ ਤੱਕ ਉਹ ਸਪਲਾਈ ਕਰਦੇ ਨੇ। ਸੋ ਆਂਡੇ ਉਹਨਾਂ ਤੱਕ ਸਪਲਾਈ ਕਰ ਦਿੰਦੇ, ਵਪਾਰ ਵਧੀਆ ਚੱਲ ਰਿਹਾ ਜੀ। ਜੇਮਸ ਦੀ ਜੇਕਰ ਗੱਲ ਕਰੀਏ ਤਾਂ ਜੇਮਸ ਨੇ ਇਹ ਕਾਰੋਬਾਰ ਵਿੱਚ ਉਹਦੀ ਮਾਂ ਦਾ ਜਿਹੜਾ ਕਿ ਸਾਥ ਹੈ ਉਸ ਨੂੰ ਕਾਫੀ ਵਧੀਆ ਮਿਲਿਆ ਜੀ। ਤੇ ਉਹ ਤੁਹਾਨੂੰ ਦੱਸ ਦਈਏ, ਪਹਿਲੀ ਖਰੀਦਦਾਰੀ ਦੇ ਵਿੱਚ ਉਸ ਨੂੰ ਅੱਠ ਸੌ ਪੰਜਾਹ ਰੁਪਏ ਬਚੇ ਸੀ, ਅੱਠ ਸੌ ਪੰਜਾਹ ਦਾ ਜਿਹੜਾ ਕਿ ਮੁਨਾਫਾ ਹੈ, ਤੇ ਇੱਕੀ ਹਜ਼ਾਰ ਦੀ ਖਰੀਦਦਾਰੀ ਉਹ ਕਰ ਰਿਹਾ ਜੀ। ਅੱਜ ਦੇ ਟਾਈਮ ਦੀ ਜੇਕਰ ਗੱਲ ਕਰੀਏ ਤਾਂ ਮੰਗ ਵੱਧਦੀ ਜਾ ਰਹੀ ਹੈ, ਡਿਮਾਂਡਸ ਉਸ ਦੀ ਵੱਧਦੀ ਜਾ ਰਹੀ ਹੈ। ਵਪਾਰੀਆਂ ਮੁਤਾਬਕ ਉਹਨਾਂ ਦਾ ਕਾਰੋਬਾਰ ਜਿਸ ਤਰ੍ਹਾਂ ਵੱਧ ਰਿਹਾ ਹੈ, ਜਿਸ ਹਿਸਾਬ ਨਾਲ ਵੱਧ ਰਿਹਾ ਜੀ, ਲੜਕਾ ਆਸਾਨੀ ਦੇ ਨਾਲ ਦਸ ਤੋਂ ਗਿਆਰਾਂ ਲੱਖ ਰੁਪਏ ਸਾਲਾਨਾ ਜਿਹੜਾ ਕਿ ਕਮਾਇਆ ਕਰੂਗਾ। ਸੋ ਸਾਲਾਨਾ ਕਮਾਈ ਜਿਹੜੀ ਕਿ ਉਹ ਦੱਸੀ ਜਾ ਰਹੀ ਹੈ। ਜੇਮਸ ਨੇ ਆਪਣੀ ਕੰਪਨੀ ਦਾ ਨਾਮ ਫੇਸਬੁੱਕ ਦੇ ਉੱਪਰ ਵੀ ਬਣਾਇਆ ਜੀ, ਆਪਣਾ ਪੇਜ ਵੀ ਉਸਨੇ ਬਣਾਇਆ। ਉਸ ਪੇਜ ਦੇ ਉੱਪਰ ਕਾਫੀ ਲੋਕ ਵਿਜ਼ਿਟ ਕਰ ਰਹੇ ਨੇ, ਕਾਫੀ ਫਾਲੋਅਰਸ ਜਿਹੜੇ ਕਿ ਉਸ ਦੇ ਪੇਜ ਨਾਲ ਜੁੜ ਚੁੱਕੇ ਨੇ। ਸੋ ਮੀਡੀਆ ਤੇ ਪ੍ਰਚਾਰ ਕਰਨ ਦਾ ਉਹ ਮੌਕਾ ਬਿਲਕੁਲ ਨਹੀਂ ਛੱਡਦਾ। ਸੋਸ਼ਲ ਮੀਡੀਆ ਦੀ ਜੇਕਰ ਗੱਲ ਕਰੀਏ, ਜਦੋਂ ਵੀ ਉਸ ਨੂੰ ਸਮਾਂ ਲੱਗਦਾ ਹੈ, ਉਹ ਆਪਣੇ ਪ੍ਰੋਡਕਟ, ਆਪਣੇ ਆਂਡਿਆਂ ਦੀ, ਆਪਣੀ ਪੂਰੀ ਜੀਵਨੀ ਦੀ ਗੱਲਾਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਜਾ ਕੇ ਕਰਦਾ ਤੇ ਸਥਾਨਕ ਮੀਡੀਆ ਨੇ ਵੀ ਉਸ ਨੂੰ ਕਾਫੀ ਸਪੋਰਟ ਕੀਤਾ ਤੇ ਕਾਫੀ ਸਫਲਤਾ ਉਸ ਬੱਚੇ ਨੂੰ ਮਿਲੀ ਹੈ। ਸੋ ਅੱਠ ਸਾਲ ਦਾ ਬੱਚਾ ਜੀ, ਅੱਠ ਸਾਲ ਦਾ ਬੱਚਾ ਕਾਫੀ ਵੱਡਾ ਜਿਹੜਾ ਕਿ ਰੁਜ਼ਗਾਰ ਆਪਣਾ ਖੁਦ ਸਥਾਪਿਤ ਕਰ ਚੁੱਕਿਆ। ਅੱਠ ਸਾਲ ਦਾ ਬੱਚਾ ਜੀ, ਛੋਟੀ ਲਾਗਤ ਦੇ ਨਾਲ ਵੱਡੀਆਂ ਪੁਲਾਂਘਾਂ ਪੱਟ ਰਿਹਾ ਜੇਮਸ। ਸੋ ਲੰਡਨ ਦੀ ਇਹ ਖਬਰ ਹੈ ਜੀ। ਸੋ ਕੰਮ ਤੇ ਉਮਰ ਕਦੇ ਵੀ ਇਹ ਕਾਊਂਟ ਨਹੀਂ ਕਰਦੀ, ਬੰਦੇ ਦੇ ਅੰਦਰ ਜੋਸ਼, ਹਿੰਮਤ ਤੇ ਕੰਮ ਕਰਨ ਦੀ ਸਮਰੱਥਾ ਹੋਣੀ ਚਾਹੀਦੀ ਹੈ ਕਿ ਮੈਂ ਇਹ ਕੰਮ ਨੂੰ ਕਰਨਾ ਹੈ, ਤਾਂ ਉਹ ਬੰਦਾ ਕੰਮ ਨੂੰ ਕਰ ਸਕਦਾ ਹੈ। ਸੋ ਇਹ ਅੱਠ ਸਾਲ ਦਾ ਬੱਚਾ ਜਿਸ ਨੇ ਸਭ ਕੁਝ ਕਰਕੇ ਦਿਖਾ ਦਿੱਤਾ ਕਿ ਜੇਮਸ ਕਿਸੇ ਨਾਲੋਂ ਘੱਟ ਨਹੀਂ। ਸੋ Aaj News Wala ਦੇ ਇਹ ਸੀ ਸਾਡੀ ਅੱਜ ਦੀ ਅਜਬ ਗਜਬ ਖਬਰ। ਦੇਸ਼ ਦੀਆਂ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਅੱਜ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।